ਗਿਆਨ ਗੁਰੂ ਕਾ ਪਾਵਨ ਯੋਗ। ਆਦਿ ਗੁਰੂ ਸਭ ਜਗਤ ਕਾ ਵਾਲਮੀਕ ਨਿਰੰਕਾਰ। ਜੇ ਭਵ ਸਾਗਰ ਲੰਘਣਾ ਕਰ ਉਸ ਨਾਲ ਪਿਆਰ। ਸੋ ਪਰਮੇਸ਼ਰ ਅਮਰੈ ਜੁਗ ਜੁਗ ਖਾਣੀ ਚਾਰ। ਕਰਦੇ ਸਿਮਰਨ ਗੁਰੂ ਕਾ ਚੰਦ ਸੂਰਜ ਸਭ ਤਾਰ। ਪਵਨ ਪਤੀ ਪਰਮਾਤਮਾ ਦੁਨੀਆ ਸਿਰਜਨਹਾਰ। ਜੀਵ ਜੰਤ ਸੰਸਾਰ ਮੈਂ ਸਤਿਗੁਰ ਕਾ ਪਰਵਾਰ। ਗੁਰ ਕਾ ਰਾਜ ਅਟਲ ਹੈ ਲੀਲਾ ਅਪਰੰਪਾਰ। ਸੁਰ ਨਰ ਮੁਨਿ ਜਨ ਸਿਮਰਦੇ ਰਿਖੀ ਮੁਨੀ ਅਵਤਾਰ। ਦਿੰਦਾ ਗਤਨ ਗਤਿਆ ਸੱਚਾ ਸਤ ਕਰਤਾਰ। ਗੁਰ ਕਾ ਨਾਮ ਵਿਸਾਰ ਕੇ ਅੱਗੇ ਮਿਲੇ ਤਰਕਾਰ। ਮਨਮੁਖ ਪਾਪੀ ਬੰਦਿਆ ਜਨਮ ਜਨਮ ਫਟਕਾਰ। ਜੰਮਣ ਜੋਨ ਕੁਜੂਨ ਮੇ ਮਨਮੁਖ ਵਾਰੋ ਵਾਰ। ਗੁਰ ਕਾ ਨਾਮ ਵਿਸਾਰ ਕੇ ਜਮ ਦਰ ਪੈਂਦੀ ਮਾਰ। ਸੱਚਾ ਨਾਮ ਕਾਲ ਕਾ ਕਸ਼ਟ ਨਿਵਾਰਨ ਹਾਰ। ਜੋ ਕੁਝ ਜਗ ਵਿੱਚ ਵਰਤਦਾ ਸਭ ਗੁਰ ਕਾ ਪੈਸਾਰ। ਅਗਮਾ ਗੋਚਰ ਪ੍ਰਣਪਤੀ ਦੀਨਾਨਾਥ ਦਤਾਰ। ਸਭ ਰੰਗ ਓਸ ਗੋਪਾਲ ਕੇ ਤੀਨ ਪਵਨ ਚੁਕਾਰ। ਕਿੰਨਰ ਮੁਨਰ ਸਭ ਪੂਜਦੇ ਜੋਗੀ ਮਹਾ ਮਹੇਸ਼। ਪੂਜਨ ਪਰੀਆ ਦੇਵਤੇ ਅਗਨ ਭਵਨ ਜਲ ਸ਼ੇਸ਼। ਕਰਦੇ ਗੁਰ ਕੀ ਬੰਦਨਾ ਗੁਰਮੁਖ ਤੇ ਦਰਵੇਸ਼। ਪਰਦੇ ਸਾਬਾ ਗੁਰੂ ਕੀ ਦੁਨੀਆ ਦੇ ਸਭ ਦੇਸ਼। ਗੁਰ ਕਾ ਨਾਮ ਚਿਤਾਰ ਕੇ ਮੁਕਣ ਸਰਬ ਕਲੇਸ਼। ਬ੍ਰਹਮਾ ਵਿਸ਼ਨੂੰ ਚਾਰਦੇ ਇੰਦਰ ਵਰਨ ਗਣੇਸ਼। ਸਭਨਾ ਦੇ ਵਿੱਚ ਵਸਤ ਹੈ ਦੇਸ਼ ਭਵਾਂ ਪਰਦੇਸ। ਸ਼ਿਵ ਜੀ ਨਾਰਦ ਚੇਤਦੇ ਗੰਧਰਵ ਵੀਰ ਚਿਰਾਗ। ਸਿਮਰਨ ਦੀਨਾਨਾਥ ਦਾ ਮਨ ਮੇ ਭਰੇ ਵਿਰਾਗ। ਵੇਲਾ ਨਾਮ ਕਮਾਉਣ ਦਾ ਗਾਫਲ ਸੁਤੜੇ ਜਾਗ। ਜੇ ਬਣਨਾ ਵਡਹੰਸ ਤੂੰ ਕਰ ਸਿਮਰਨ ਮਨ ਕਾਗ। ਜੇ ਕੁਝ ਘੜਨਾ ਜਗ ਚੋਂ ਭਗਤੀ ਗੁਰ ਕੀ ਲਾਗ। ਤੋ ਦਿੰਦਾ ਜਸ ਗੁਰੂ ਕਾ ਮਮਤਾ ਕੇ ਸਭ ਦਾਗ। ਨਾ ਕਰ ਵਿੱਚ ਜਹਾਨ ਦੇ ਰੇ ਨਰ ਮੰਦੜੀ ਰਾਗ। ਨਾਮ ਜਪੇ ਨਾ ਮੂੜਿਆ ਗੁਜ਼ਰ ਗਏ ਪੋ ਮਾਘ। ਵਕਤ ਗੁਜ਼ਰਦਾ ਜਾਵਦਾ ਗੁਰੂ ਸ਼ਰਨ ਕੋ ਭਾਗ। ਜੇ ਬਣਨਾ ਵਡਹੰਸ ਤੂੰ ਕਰ ਸਿਮਰਨ ਮਨ ਕਾਗ। ਮਾਨਸ ਚੋਲੇ ਤੈਂਦੜੇ ਲਗ ਨ ਜਾਵੇ ਆਗ। ਪਾਪੀ ਪਾਪ ਕਮਾਵਦੇ ਗਲ ਵਿੱਚ ਪਾ ਕੇ ਤਾਗ। ਮਾਨਸ ਨਾਲ ਪ੍ਰੀਤ ਕਰ ਸਾਫ ਰਹੇਗੀ ਪਾਗ। ਸਭਨਾ ਨਾਲ ਪਿਆਰ ਕਰ ਦੋ ਦਿਨ ਦੇ ਵਣਜਾਰੇ।
ਮਾਨਸ ਜੀਵ ਜਹਾਨ ਮੇ ਕੋ ਜਿ ਕੇ ਸਾਰੇ। ਨਫ਼ਰਤ ਘਿਰਨਾ ਜ਼ਹਿਰ ਹੈ ਜੋ ਕਰਦਾ ਉਸ ਮਾਰੇ। ਜੀਵ ਤਮਾਮ ਗੋਪਾਲ ਕੇ ਨਾ ਕਰ ਵੈਰ ਨਕਾਰੇ। ਡੁੱਬ ਜਾਂਦੇ ਮਈ ਧਾਰ ਮੇ ਮਨਮੁਖ ਪਾਪੀ ਭਾਰੇ। ਪਾਪ ਕਮਾਵਣ ਵਾਲਿਆ ਜਬਰਾਈਲ ਸੁਧਾਰੇ। ਗੁਰੂ ਵਾਲਮੀਕ ਦਾ ਜਾਪ ਕਰ, ਨਾ ਕਰ ਟੋਲ ਮਟਾਲੇ। ਗਿਆਨ ਗੁਰੂ ਕਰਤਾਰ ਹੈ, ਜੋ ਸਭ ਕੋ ਪਾਰ।